ਲਾਈਕ ਹੁਣ ਮਾਹੀ ਇਸ ਲੈਵਲ ਤੇ ਹੈ, ਕੀ ਲੱਗਦਾ ਜੇ ਮਾਹੀ ਨੂੰ ਕਿਸੇ ਨਾਲ ਪਿਆਰ ਹੋ ਜਵੇ?
ਹਾਂ, ਨਹੀਂ, ਮੇਰੇ ਹੱਥ ਖੜੇ ਨੇ, ਮੇਰੀ ਸਤਿ ਸ੍ਰੀ ਅਕਾਲ ਹੈ, ਮੈਂ ਨਹੀਂ ਕਰਨਾ ਪਿਆਰ।
ਵੈਸੇ ਅੱਛਾ, ਇੱਕ ਤਰਫਾ ਹੋਈ ਹੁੰਦੀ ਰਹਿੰਦੀ ਹੈ?
ਇੱਕ ਤਰਫਾ ਨਹੀਂ ਇੱਕ ਤਰਫਾ।
ਅਟਰੈਕਸ਼ਨਸ ਹੁੰਦੀਆਂ ਹੁਣ।
ਹਾਂ, ਅਟਰੈਕਸ਼ਨ ਤਾਂ ਹੁੰਦੀਆਂ ਰਹਿੰਦੀਆਂ, ਅਟਰੈਕਸ਼ਨ ਤਾਂ ਹੁੰਦੀਆਂ ਰਹਿੰਦੀਆਂ। ਕ੍ਰਸ਼ ਤਾਂ ਮੇਰਾ ਰਣਬੀਰ ਕਪੂਰ ਸੀ ਵੈਸੇ।
ਹਾਂ, ਵਿਚਾਰਾ ਵਿਆਹਿਆ ਗਿਆ ਹੈ ਨਾ। ਮੈਨੂੰ ਦੱਸ ਦਿੰਦੇ, ਮੈਂ ਪਹਿਲਾਂ ਕਹਿ ਦੇਣਾ ਸੀ, ਗੱਲ ਤੋੜ ਦੇਣੀ ਸੀ। ਆਪਾਂ ਪਹਿਲਾਂ ਮਿਲਦੇ ਨਹੀਂ ਸੀ ਨਾ ਆਪਾਂ। ਮੈਨੂੰ ਬਹੁਤ ਇੰਟਰਵਿਊ ਕੀਤੀ ਨੇ, ਮੈਨੂੰ ਦੱਸ ਦੇਣਾ ਸੀਗਾ।
ਓਹੋ
ਹੋਰ ਕਿਆ।
ਓਹੋ, ਚਲੋ ਕੋਈ ਨਾ, ਹੁਣ ਦੱਸ ਦਿਓ।
ਹਾਂ, ਫਿਰ ਆਪਾਂ ਕਹਿ ਦਾਂਗੇ ਹੈ ਨਾ, ਹਾਂ, ਕਿ ਸਾਡੇ ਇੱਥੋਂ ਬਈ ਮਾਹੀ ਨੂੰ ਬੜੇ ਪਸੰਦ ਆ ਤੁਸੀਂ, ਜੇ ਸਾਈਡ ਚੱਕਰ ਚੁੱਕਰ ਚਲਾਣਾ ਹੋਵੇ ਦੱਸ ਦਿਓ।
ਕਹਿਣ 'ਚ ਕੀ ਜਾਂਦਾ, ਚੀਜ਼ ਤਾਂ ਪਸੰਦ ਹੈ, ਹੈ ਨਾ? ਹਾਂ ਨਾ, ਓ ਬਸ
ਰਣਬੀਰ ਕਪੂਰ ਨਾਲ ਚੱਕਰ ਚਲਾਉਣਾ ਚਾਹੁੰਦੀ ਹੈ ਮਾਹੀ।
ਬਸ ਬਸ ਬਸ, ਓ ਯਾਰ, ਕੋਈ ਨਾ, ਉਹਨੂੰ ਵੀ ਲੱਗ ਜੇ ਪਤਾ ਕੀ ਪਤਾ ਵੈਸੇ ਕਦੇ ਮੇਲੇ ਹੋ ਜਾਣ।
ਹੈ ਨਾ? ਜਿਹੜੀ ਤੁਸੀਂ ਕਿਤਾਬਾਂ ਦੀ ਗੱਲ ਕੀਤੀ, ਇਹ ਨਾਲ ਕਦੋਂ ਕਦੋਂ ਲਗਨ ਲੱਗੀ ਤੇ ਕੀ ਪੜ੍ਹਿਆ, ਕੀ ਪੜ੍ਹਿਆ, ਕੀ ਕੀ ਪੜ੍ਹਿਆ?
ਲੋਕਡਾਊਨ 'ਚ, ਲੋਕਡਾਊਨ 'ਚ ਮੈਂ ਸਾਰੀਆਂ ਇਸ਼ਕ ਮੁਹੱਬਤ ਵਾਲੀਆਂ ਹੀ ਪੜ੍ਹੀਆਂ।
ਆਹਾਂ, ਕੋਈ ਫੇਵਰੇਟ ਦੋ ਤਿੰਨ ਕਿਤਾਬਾਂ ਜਿਹੜੇ ਇਸ਼ਕ ਨੂੰ ਸਮਝਣ ਨੂੰ ਲਾ ਦੇਣ ਲੋਕਾਂ ਨੂੰ?
ਹਾਂ, ਦੋ ਤਿੰਨ। ਮੈਨੂੰ ਇੱਦਾਂ ਲੱਗਦਾ ਸ਼ਿਵ ਕੁਮਾਰ ਬਟਾਲਵੀ ਜੀ ਦੀ ਕਿਤਾਬ ਬਹੁਤ ਤੁਹਾਨੂੰ ਨਾ ਡੀਪਲੀ, ਡੀਪ, ਬਹੁਤ ਜ਼ਿਆਦਾ ਡੀਪ ਹੈ।
ਕਿਹੜੀ ਕਿਹੜੀ? ਸਾਰੀਆਂ?
ਸਾਰੀਆਂ ਹੀ ਉਹਨਾਂ ਦਾ ਸਾਰਾ ਪੜ੍ਹੋ, ਐਡੀ ਕਿਤਾਬ ਹੈ ਮੋਟੀ, ਅਤੇ ਉਹ ਉੱਥੇ ਵੀ ਪਈ ਹੋਣੀ ਆ ਦੇਖੋ।
ਹੂੰ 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 ਜੀ ਜੀ। ਹੂੰ ਹੂੰ ਹੂੰ
ਅਤੇ ਉਹਦੇ 'ਚ ਬਹੁਤ ਡੀਪ ਗੱਲਾਂ ਨੇ, ਕਮਰੇ ਦੀ ਗੱਲ ਹੈ,
ਹੂੰ
ਖਿਆਲੀ ਮੁਹੱਬਤ, ਵੀ ਮੈਂ ਆਪਣੇ ਖਿਆਲਾਂ 'ਚ ਹੀ ਮਹਿਬੂਬ ਦੀ ਮੂਰਤ ਬਣਾ ਲਈ ਇੱਦਾਂ।
ਹੂੰ
ਮਤਲਬ ਕਿ ਲੋਕਾਂ ਨੂੰ ਹੁਣ ਜਿਹੜੇ ਮੈਨੂੰ ਦੇਖ ਰਹੇ ਹੋਣੇ ਜਾਂ ਸੁਣ ਰਹੇ ਹੋਣੇ, ਉਹਨਾਂ ਨੇ ਮੈਨੂੰ ਪਾਗਲ ਕਹਿਣਾ।
ਹੂੰ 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 ਕਿਉਂ?
ਪਰ ਨਹੀਂ ਕਹਿੰਦੇ ਕਿਸੇ ਵੇਲੇ, ਮੈਂ ਪੜ੍ਹਦੀ ਹੁੰਦੀ ਕਮੈਂਟ ਤੁਹਾਡੇ ਸਾਰਿਆਂ ਦੇ।
ਤੁਹਾਨੂੰ ਕਿਉਂ ਲੋੜ ਹੈ ਕਮੈਂਟ ਪੜ੍ਹਨ ਦੀ?
ਨਹੀਂ, ਕਮੈਂਟ ਪੜ੍ਹਨ ਦੀ ਲੋੜ ਨਹੀਂ ਇਹ ਹਰੇਕ ਦਾ ਆਪਣਾ ਆਪਣਾ ਉਹ ਹੈ ਰਿਵਿਊ, ਇਹ ਲੈਣਾ ਜ਼ਰੂਰੀ ਹੁੰਦਾ।
ਹੂੰ ਹੂੰ ਤੁਹਾਨੂੰ ਨਹੀਂ ਲੱਗਦਾ ਕਿ ਕਈ ਵਾਰ ਬੰਦਾ ਐਵੇਂ ਆਪਣੇ, ਹੋ ਸਕਦਾ ਮੈਨੂੰ ਗੁੱਸਾ ਚੜਿਆ ਹੋਵੇ, ਮੈਂ ਤੁਹਾਡੀ ਵੀਡੀਓ ਚਲਾ ਲਈ, ਮੈਂ ਕਮੈਂਟ 'ਚ ਉਵੇਂ ਗਾਲ ਲਿਖਤੀ?
ਯਾਰ, ਮੈਨੂੰ ਇੱਦਾਂ ਲੱਗਦਾ ਕਿ ਜਿਹੜਾ ਇੱਕ ਬੰਦਾ ਜਿੱਦਾਂ ਸਾਡੇ ਵਰਗਾ, ਮੰਨ ਲਓ ਮੈਂ ਐਕਟਰ ਨਾ ਹੋਵਾਂ, ਮੇਰੀ ਤਾਂ ਵੀ ਹਿੰਮਤ ਨਾ ਪਵੇ ਕਿਸੇ ਦੇ ਮਾੜਾ ਕਮੈਂਟ ਕਰਨ ਦੀ, ਮੇਰੀ ਤਾਂ ਤਾਂ ਵੀ ਹਿੰਮਤ ਨਾ ਪਵੇ।
ਹੂੰ ਇਹਨਾਂ ਨੇ ਕਿਉਂਕਿ ਹੁਣ ਹੂੰ ਹੂੰ ਹੂੰ
ਜੇ ਮੈਂ 2000 ਰੁਪਏ ਦੀ ਵੀ ਨੌਕਰੀ ਕਰ ਰਹੀ ਹਾਂ, ਬਹੁਤ ਆਮ ਇਨਸਾਨ ਹਾਂ ਮੈਂ, ਬਹੁਤ ਜ਼ਿਆਦਾ ਆਮ ਇਨਸਾਨ, ਮੇਰੀ ਤਾਂ ਵੀ ਹਿੰਮਤ ਨਾ ਪਵੇ।
ਪਹਿਲਾਂ ਤਾਂ ਲਾਈਕ ਜਦ ਸ਼ੁਰੂਆਤ ਹੋਈ, ਜਦ ਮੈਂ ਕਹਿੰਦਾ ਉਸ ਟਾਈਮ ਵੀ ਸੋਸ਼ਲ ਮੀਡੀਆ ਦਾ ਦੌਰ ਬਦਲ ਰਿਹਾ ਸੀਗਾ। ਹੁਣ ਤਾਂ ਚਲੋ ਤੁਸੀਂ ਵਧੀਆ ਸਟਾਰ ਬਣ ਗਏ, ਹੁਣ ਤੁਹਾਨੂੰ ਲਾਈਕ ਸਮਝ ਆ ਗਈ ਚੀਜ਼ਾਂ ਦੀ, ਬਟ ਕਈ ਐਸਾ ਟਾਈਮ ਆਇਆ ਬੜਾ ਅਫੈਕਟ ਕਰ ਗਿਆ ਹੋਵੇ, Comments ਅਫੈਕਟ ਕਰ ਗਿਆ ਹੁਣ, ਇਹ ਵੀ ਜਿੰਨਾ ਤੁਸੀਂ ਪੜ੍ਹਦੇ ਹੋ?
ਨਹੀਂ, ਇੱਦਾਂ ਤਾਂ ਚਲੋ ਨਹੀਂ ਆਏ, ਪਰ ਜੇ ਉਹ 1-2% ਵੀ ਨਹੀਂ ਆਉਣਗੇ ਤਾਂ ਫਿਰ ਅਸੀਂ ਮੁਕਾਬਲਾ ਕਿਹਦੇ ਨਾਲ ਕਰਾਂਗੇ ਜਾਂ ਆਪਣੇ ਆਪ 'ਚ ਸੁਧਾਰ ਕਿਵੇਂ ਕਰਾਂਗੇ, ਹੈ ਨਾ?
ਹੂੰ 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 ਹੂੰ
ਸ਼ਾਇਦ ਉਹ ਵੀ ਜ਼ਰੂਰੀ ਹੁੰਦੇ ਆ, 1-2% ਵਾਲੇ ਵੀ ਜ਼ਰੂਰੀ ਹੁੰਦੇ ਆ।
ਬਿਲਕੁਲ।
ਬਾਕੀ ਬਹੁਤ ਦੁਨੀਆ ਮੁਹੱਬਤ ਕਰਦੀ ਹੈ, ਮੈਂ ਸ਼ੁਕਰਗੁਜ਼ਾਰ ਹਾਂ ਵੀ ਮੈਂ ਬਹੁਤ ਲੱਕੀ ਸਮਝਦੀ ਹਾਂ ਆਪਣੇ ਆਪ ਨੂੰ।
ਹੂੰ ਹੂੰ ਬਿਲਕੁਲ। ਹੂੰ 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 ਹੂੰ।